Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਤਰੀਕੇ ਨਾਲ ਕਰ ਰਹੀਆਂ ਨੇ। ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਓਬੀਸੀ ਸੈੱਲ ਜਿਹੜਾ ਹੈਗਾ ਕਾਫੀ ਐਕਟਿਵ ਨਜ਼ਰ ਆ ਰਿਹਾ। ਸਾਡੇ ਨਾਲ ਰਾਜ ਬਖਸ਼ੀ ਜੀ ਹਨ, ਗੱਲਬਾਤ ਕਰਾਂਗੇ। ਬਖਸ਼ੀ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਬੈਠਕਾਂ ਕਰ ਰਹੇ ਹੋ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਚੰਡੀਗੜ੍ਹ ਦੀ ਜੇਕਰ ਗੱਲ ਕਰੀਏ, ਇੱਥੇ ਸਮਝੌਤਾ ਹੋ ਗਿਆ ਹੈਗਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ, ਤੇ ਕਿੱਕਰ ਲੌਂਜ ਦੇ ਵਿੱਚ ਚਾਹ ਦੀਆਂ ਪਿਆਲੀਆਂ ਚੱਲ ਰਹੀਆਂ ਨੇ, ਜਿੰਨੇ ਵੀ ਕੈਂਡੀਡੇਟ ਹੈਗੇ ਨੇ ਐਮਸੀ ਬੈਠੇ ਹੈਗੇ ਨੇ ਉੱਥੇ। ਪੰਜਾਬ ਦੀ ਕੀ ਸਥਿਤੀ ਹੈ, ਉਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੀ ਬੈਠਕ ਹੋਈ ਹੈਗੀ ਹੈ ਤੁਹਾਡੀ?
ਦੇਖੋ, ਤੁਹਾਡਾ ਜਿਹੜਾ ਪਹਿਲਾ ਸਵਾਲ ਮੈਨੂੰ ਪੁੱਛਿਆ ਗਿਆ ਕਿ ਸਮਝੌਤੇ ਦੇ ਸਬੰਧ ਵਿੱਚ, ਮੈਂ ਇਹਦੇ ਪ੍ਰਤੀ ਕੋਈ ਜ਼ਿਆਦਾ ਤੁਹਾਨੂੰ ਗੱਲ ਕਹਿਣੀ ਨਹੀਂ ਚਾਹੁੰਦਾ, ਕਿਉਂਕਿ ਇਹ ਕੰਮ ਸਾਡਾ ਹਾਈ ਕਮਾਨ ਦਾ ਵਾ ਔਰ ਪਹਿਲਾਂ ਵੀ ਕਾਫੀ ਵਾਰ ਸਾਡੇ ਸਾਰੇ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਬੋਲ ਚੁੱਕੀ ਹੈ ਔਰ ਅਸੀਂ ਸਾਨੂੰ ਦਿੱਲੀ 'ਚ ਵੀ ਬੁਲਾਇਆ ਗਿਆ ਸੀਗਾ। ਇੱਥੇ ਵੀ ਤਿੰਨ ਦਿਨ ਲਗਾਤਾਰ ਸਾਡੇ ਦਵਿੰਦਰ ਯਾਦਵ ਜੀ ਰਹੇ ਨੇ, ਰਾਜਾ ਵੜਿੰਗ ਜੀ ਰਹੇ ਨੇ। ਉਹਨਾਂ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਰੇ ਅਹੁਦੇਦਾਰਾਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ, ਬਲਾਕ ਪ੍ਰਧਾਨਾਂ ਦੀ ਔਰ ਸਟੇਟ ਬਾਡੀ ਨੇ ਜਿਹੜੇ ਅਹੁਦੇਦਾਰ ਨੇ ਔਰ ਜਿਹੜੇ ਸਾਡੇ ਫਰੰਟਲ ਆਰਗੇਨਾਈਜੇਸ਼ਨ ਦੇ ਅਹੁਦੇਦਾਰ ਨੇ, ਉਹਨਾਂ ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਪੰਜਾਬ ਦੇ ਵਿੱਚ ਸਮਝੌਤੇ ਨਾਲ ਇਲੈਕਸ਼ਨ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਉਹ ਪਾਰਟੀ ਪਲੇਟਫਾਰਮ ਤੇ ਜੋ ਵੀ ਹੋਣਾ ਸੀਗਾ, ਜਿਸ ਤਰ੍ਹਾਂ ਦੇ ਨਾਲ ਪਾਰਟੀ ਨੂੰ ਠੀਕ ਲੱਗਦਾ, ਚੰਗਾ ਲੱਗਦਾ, ਉਹ ਸਾਰੀ ਸਲਾਹ ਅਸੀਂ ਉਹਨਾਂ ਨੂੰ ਦੇ ਦਿੱਤੀ ਹੈ ਔਰ ਉਸ ਤੋਂ ਬਾਅਦ ਹਾਈ ਕਮਾਂਡ ਨੇ ਜੋ ਫੈਸਲਾ ਕਰਨਾ ਉਹ ਹੋਣਾ, ਤੇ ਜੋ ਹਾਈ ਕਮਾਂਡ ਫੈਸਲਾ ਕਰੇਗੀ ਉਹ ਸਾਡੇ ਸਿਰ ਮੱਥੇ ਹੋਊਗਾ, ਅਸੀਂ ਉਹਨੂੰ ਮੰਨਾਂਗੇ, ਚੰਗਾ ਫੈਸਲਾ ਹੋਊਗਾ।
ਤੁਸੀਂ ਤੁਸੀਂ ਹਾਈ ਕਮਾਂਡ ਦੀ ਗੱਲ ਕੀਤੀ, ਹੁਣੀ ਤੁਸੀਂ ਬੈਠਕ ਦੇ ਵਿੱਚ ਆਪਣੇ ਸਾਥੀਆਂ ਨੂੰ ਇਹ ਵੀ ਕਹਿੰਦੇ ਨਜ਼ਰ ਆਏ ਕਿ ਆਪਣੇ ਓਬੀਸੀ ਸੈੱਲ ਦੇ ਜਾਂ ਜਿੰਨੇ ਨੁਮਾਇੰਦੇ ਨੇ, ਜਿੰਨੇ ਨੁਮਾਇੰਦਗੀ ਕਰਦੇ ਨੇ ਨਿਚਲੇ ਲੈਵਲ ਤੱਕ, ਤਾਂ ਪਿਛਲੀ ਵਾਰ ਵੀ ਚੋਣਾਂ ਤੋਂ ਪਹਿਲਾਂ ਬਹੁਤ ਮੁੱਦਾ ਉੱਠਿਆ ਸੀਗਾ, ਚਾਹੇ ਸੁਰਜੀਤ ਧੀਮਾਨ ਹੋਣਾ ਦੀ ਗੱਲ ਕਰੀਏ ਜਾਂ ਇੱਕ ਵੱਖਰਾ ਕਾਡਰ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਸੀਗਾ, ਉਹ ਵੀ ਲਗਾਤਾਰ ਮੰਗ ਕਰਦਾ ਰਿਹਾ ਕਿ ਸਾਨੂੰ ਵੀ ਨੁਮਾਇੰਦਗੀ ਦਿੱਤੀ ਜਾਵੇ ਜਾਂ ਉਸ ਤਰੀਕੇ ਦਾ ਅਹੁਦਾ ਜਾਂ ਉਸ ਤਰੀਕੇ ਦਾ ਪਾਰਟੀ ਦੇ ਵਿੱਚ ਸਾਨੂੰ ਵੀ ਮਾਣ ਮਿਲਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਾਕੀ ਸਮੀਕਰਨ ਜਿਸ ਤਰੀਕੇ ਦੇ ਨਾਲ ਬਣਦੇ ਹਨ, ਚਾਹੇ ਉਹ ਕਿਸੇ ਵੀ ਤਰੀਕੇ ਦੇ ਹਨ। ਉਸ ਚੀਜ਼ ਨੂੰ ਲੈ ਕੇ ਕੀ ਤੁਹਾਡੇ ਸਾਥੀ ਕਹਿ ਰਹੇ?
ਅੱਜ ਮੈਂ ਆਪਣੇ ਸਾਥੀਆਂ ਦੇ ਨਾਲ ਇਹ ਸਲਾਹ ਕੀਤੀ ਹੈ ਔਰ ਸਾਡੇ ਸਾਥੀਆਂ ਦੇ ਵਿੱਚ ਓਬੀਸੀ ਡਿਪਾਰਟਮੈਂਟ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿੰਨੇ ਅਹੁਦੇਦਾਰ ਹੈ, ਉਹਨਾਂ ਸਾਰਿਆਂ ਦੀ ਇੱਕ ਆਵਾਜ਼ ਹੈ ਕਿ ਅਸੀਂ ਹਮੇਸ਼ਾ ਕਾਂਗਰਸ ਪਾਰਟੀ, ਔਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਕਾਂਗਰਸ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਪੰਜਾਬ ਦੇ ਵਿੱਚ, ਕਾਫੀ ਸਟੇਟਾਂ 'ਚ ਹੋਏਗਾ, ਪਰ ਪੰਜਾਬ ਦੇ ਵਿੱਚ ਜਿਹੜੀ ਓਬੀਸੀ ਵੋਟ ਹੈ ਹਮੇਸ਼ਾ ਉਹ ਸਭ ਤੋਂ ਵੱਧ ਉਹਨਾਂ ਵੋਟ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਹੱਕ 'ਚ ਰਹੀ ਹੈ ਔਰ ਕਾਂਗਰਸ ਪਾਰਟੀ ਦੇ ਹੱਕ 'ਚ ਭੁਗਤਦੀ ਰਹੀ ਹੈ। ਜਦੋਂ ਜਦੋਂ ਓਬੀਸੀ ਦੀ ਵੋਟ ਕਾਂਗਰਸ ਪਾਰਟੀ ਦੇ ਪੱਖ 'ਚ ਭੁਗਤਦੀ ਹੈ ਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ। ਪਰ ਅੱਜ ਬਹੁਤ ਜਾਗਰੂਕਤਾ ਆ ਚੁੱਕੀ ਹੈ।
ਖਾਸ ਕਰਕੇ ਮੈਂ ਧੰਨਵਾਦੀ ਹਾਂ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਨੇ ਜਿਹੜੇ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਦਾ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਔਰ ਉਹਨਾਂ ਨੇ ਜਿਹੜਾ ਕਾਂਗਰਸ ਦਾ ਸੰਮੇਲਨ ਹੋਇਆ ਸੀ ਰਾਏਪੁਰ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਓਬੀਸੀ ਸਮਾਜ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਪੂਰੀ ਪ੍ਰਤੀਨਿਧਤਾ ਦਿੱਤੀ ਜਾਏਗੀ, ਚਾਹੇ ਉਹ ਆਰਗੇਨਾਈਜੇਸ਼ਨ ਹੋਵੇ ਤੇ ਚਾਹੇ ਸਾਡਾ ਟਿਕਟਾਂ ਦਾ ਚੋਣਾਂ ਦੇ ਵਿੱਚ ਟਿਕਟਾਂ ਦਾ ਮਾਮਲਾ ਹੋਵੇ। ਉਸ ਜਾਗਰੂਕਤਾ ਨੂੰ ਲੈ ਕੇ ਅੱਜ ਸਾਡੇ ਓਬੀਸੀ ਸਮਾਜ ਦੇ ਸਾਰੇ ਲੋਕ ਚਾਹੁੰਦੇ ਹੈ ਕਿ ਬਣਦੇ ਹਿੱਸੇ ਮੁਤਾਬਕ ਸਾਨੂੰ ਸਾਨੂੰ ਆਪਣੀਆਂ ਟਿਕਟਾਂ ਦੇ ਵਿੱਚ ਹੱਕ ਮਿਲਣਾ ਚਾਹੀਦਾ। ਔਰ ਮੈਂ ਉਹ ਗੱਲ ਇਹਨਾਂ ਦੀ ਸਾਰਿਆਂ ਦੀ ਹਾਈ ਕਮਾਂਡ ਤੱਕ ਪਹੁੰਚਾ ਰਿਹਾ, ਔਰ ਜਦੋਂ ਹਾਈ ਕਮਾਂਡ ਸਾਡੇ ਓਬੀਸੀ ਸਮਾਜ ਦੇ ਇਹ ਗੱਲ ਨੂੰ ਸੁਣੇਗੀ ਔਰ ਉਹਦੇ ਤੇ ਗੌਰ ਹੋਏਗਾ ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਬੂਸਟ ਮਿਲੇਗਾ, ਬਹੁਤ ਜ਼ਿਆਦਾ ਵੋਟਾਂ ਜਿਹੜੀਆਂ ਔਰ ਬਹੁਤ ਵੱਡੀ ਗਿਣਤੀ 'ਚ ਓਬੀਸੀ ਜਿਹੜਾ ਉਹ ਕਾਂਗਰਸ ਪਾਰਟੀ ਦੇ ਨਾਲ ਖੜੇਗਾ ਔਰ ਖੜਨਾ ਚਾਹੁੰਦਾ।
ਕੰਬੋਜ ਸਾਹਿਬ, ਮੈਂ ਜਲਾਲਾਬਾਦ ਦੀ ਬਾਈਪੋਲ ਦੇ ਵਿੱਚ ਵੀ ਸੀਗਾ ਜਦੋਂ ਰਵਿੰਦਰ ਆਵਲਾ ਜੀ ਉਹਨਾਂ ਦੀ ਹੋਈ, ਤਾਂ ਮਤਲਬ ਤੁਸੀਂ ਵੀ ਬੇਬਾਕ ਬੋਲਦੇ ਹੋ। ਜੇਕਰ ਇਸ ਸਮਝੌਤੇ ਦੀ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੋਇਆ ਹੈਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਤੁਸੀਂ ਕਿਵੇਂ ਦੇਖਦੇ ਹੋ? ਜੇਕਰ ਪੰਜਾਬ ਦੇ ਵਿੱਚ, ਹਾਲਾਂਕਿ ਵੈਸੇ ਤੈਅ ਹੀ ਹੈਗਾ ਕਿ ਹੈਗਾ, ਤੁਹਾਡੀ ਸਮਝ ਕੀ ਕਹਿੰਦੀ ਹੈ ਇਸ ਤਰੀਕੇ ਦੇ ਨਾਲ ਜੇਕਰ ਇਹ ਸਮਝੌਤਾ ਹੁੰਦਾ, ਕਾਂਗਰਸ ਨੂੰ ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਾਂ ਆਉਣ ਵਾਲੀ ਸਿਆਸਤ ਦੇ ਵਿੱਚ, ਕਿਸ ਤਰੀਕੇ ਨਾਲ ਫਿਰ ਤੁਸੀਂ ਕਾਂਗਰਸ?
ਮੈਂ ਛੋਟੇ ਵੀਰ ਤੁਹਾਨੂੰ ਪਹਿਲਾਂ ਇਹ ਗੱਲ ਦੱਸਤੀ ਹੈ ਕਿ ਤੁਸੀਂ ਜਿਹੜੀ ਗੱਲ ਮੇਰੇ ਤੋਂ ਘੁਮਾ ਕੇ ਪੁੱਛਣੀ ਚਾਹੁੰਦੇ ਹੋ, ਉਹ ਗੱਲ ਹਜੇ ਸਾਡੀ ਪ੍ਰੈਸ 'ਚ ਕਹਿਣ ਵਾਲੀ ਹੈ ਨਹੀਂ। ਮੈਂ ਕਹਿ ਤਾਂ ਜਿਹੜਾ ਕੰਮ ਜਿਹੜਾ ਨਹੀਂ, ਦੇਖੋ ਮੀਟਿੰਗਸ ਦੇ ਵਿੱਚ ਅਸੀਂ ਪਾਰਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਸਾਡੀ ਇੰਡੋਰ ਗੱਲ ਕਰਨ ਵਾਲੀ ਹੈ ਉਹ ਅਸੀਂ ਕਰਦੇ ਹਾਂ।
ਮੀਟਿੰਗਾਂ ਦੇ ਵਿੱਚ ਤਾਂ ਖੁੱਲ੍ਹ ਕੇ ਕਹਿੰਦੇ ਹੋ।
ਪਾਰਟੀ ਪਲੇਟਫਾਰਮ ਤੇ ਅਸੀਂ ਗੱਲਾਂ ਖੁੱਲ੍ਹ ਕੇ ਰੱਖਦੇ ਹਾਂ, ਬੇਬਾਕ ਹੀ ਬੋਲਦੇ ਹਾਂ। ਮੈਂ ਆਪਣੀ ਮੀਟਿੰਗ 'ਚ ਬੋਲ ਰਿਹਾ ਸੀ, ਬੇਬਾਕ ਹੀ ਬੋਲ ਰਿਹਾ ਸੀ। ਔਰ ਜਿਹੜੀ ਗੱਲ ਹਾਈ ਕਮਾਂਡ ਦੇ ਕਰਨ ਦੀ ਹੈ ਉਹ ਗੱਲ ਹਾਈ ਕਮਾਂਡ ਕਰੂਗੀ। ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਲਗਭਗ ਤੈਅ ਹੀ ਹੈ, ਮੈਂ ਤਾਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹਾਂ। ਜਦ ਤੱਕ ਸਾਡੀ ਹਾਈ ਕਮਾਂਡ ਦਾ ਸਾਨੂੰ ਕੋਈ ਇਸ਼ਾਰਾ ਨਹੀਂ ਹੁੰਦਾ ਤਦ ਤੱਕ ਨਹੀਂ। ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜਾਈ ਲੜ ਰਹੇ ਨੇ। ਸਾਨੂੰ ਉਹਨਾਂ ਨੇ ਆਦੇਸ਼ ਕਰਿਆ ਹੋਇਆ ਕਿ ਤੁਸੀਂ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਲੜਾਈ ਲੜਨੀ ਹੈ, ਆਪਣੇ ਬੰਦਿਆਂ ਨੂੰ ਕਾਇਮ ਕਰੋ, ਆਪਣੀਆਂ ਟੀਮਾਂ ਨੂੰ ਕਾਇਮ ਕਰੋ। ਉਹਦੇ ਸਬੰਧ 'ਚ ਹੀ ਅੱਜ ਅਸੀਂ ਓਬੀਸੀ ਦੇ ਇੱਥੇ ਮੀਟਿੰਗ ਬੁਲਾਈ ਹੋਈ ਸੀਗੀ।
ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਸਾਨੂੰ ਪਤਾ ਚੱਲਿਆ ਕਿ ਦਵਿੰਦਰ ਯਾਦਵ ਜੀ ਫੇਰ ਆ ਰਹੇ ਨੇ ਪੰਜਾਬ ਦੇ ਵਿੱਚ। ਹੁਣ ਉਹ ਹਲਕਾ ਵਾਈਜ਼ ਜਿਹੜਾ ਹੈਗਾ ਹਰ ਇੱਕ ਪਾਰਟੀ ਦੇ ਵਿੱਚ ਸੰਗਠਨ ਤੋਂ ਫੀਡਬੈਕ ਲੈਣਗੇ ਤੇ ਉਹ ਕੱਲੇ ਕੱਲੇ ਕੌਂਸਟੀਟੂਐਂਸੀ ਦੇ ਵਿੱਚ ਵੀ ਜਾ ਸਕਦੇ ਨੇ, ਲੋਕ ਸਭਾ ਦੇ ਹਿਸਾਬ ਨਾਲ ਵੀ, ਵਿਧਾਨ ਸਭਾ ਦੇ ਹਿਸਾਬ ਨਾਲ ਵੀ ਜਾ ਸਕਦੇ, ਜਿੱਥੇ ਉਹਨਾਂ ਨੂੰ ਲੱਗਦਾ ਕਿ ਕੰਮ ਕਰਨ ਦੀ ਜ਼ਰੂਰਤ ਹੈ।
ਮੈਂ ਤਾਂ ਦਵਿੰਦਰ ਯਾਦਵ ਜੀ ਨੂੰ ਪਹਿਲੀ ਵਾਰ ਉਦੋਂ ਮਿਲਿਆ ਇੱਥੇ ਜਦੋਂ, ਤੇ ਜਿੰਨੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਮੀਟਿੰਗ ਲਈ, ਜਿੰਨੇ ਵਧੀਆ ਉਹਨਾਂ ਦੇ ਵਿਚਾਰ ਸੀ, ਜੋ ਉਹਨਾਂ ਦੀ ਸੋਚ ਹੈ, ਮੈਂ ਸਮਝਦਾ ਕਿ ਉਹ ਪੰਜਾਬ ਕਾਂਗਰਸ ਨੂੰ ਹੋਰ ਜ਼ਿਆਦਾ ਮਜ਼ਬੂਤ ਕਰੂਗੀ। ਔਰ ਉਹ ਬੜੇ ਗ੍ਰਾਸ ਰੂਟ ਦੇ ਲੀਡਰ ਨੇ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਉਹ ਬਲਾਕ ਲੈਵਲ ਤੱਕ ਵੀ ਮਿਹਨਤ ਕਰਨਗੇ ਔਰ ਜਾਣਗੇ, ਔਰ ਉਹਨਾਂ ਦੇ ਜਾਣ ਨਾਲ ਕਾਂਗਰਸ ਪਾਰਟੀ 'ਚ ਹੋਰ ਵੀ ਜ਼ਿਆਦਾ ਜਾਨ ਪਏਗੀ। ਜਿੰਨੀ ਰਾਜਾ ਵੜਿੰਗ ਜੀ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਮਿਹਨਤ ਕੀਤੀ, ਉਹਨੂੰ ਹੋਰ ਰੰਗ ਲੈ ਕੇ ਆਏਗੀ ਉਹਨਾਂ ਦੀ ਮਿਹਨਤ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ਰਾਜ ਬਖਸ਼ ਕੰਬੋਜ ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ, ਉਸ ਬਾਰੇ ਤਾਂ ਉਹ ਖੁੱਲ੍ਹ ਕੇ ਨਹੀਂ ਕਹਿ ਸਕਦੇ, ਪਰ ਆਪਣੇ ਓਬੀਸੀ ਸੈੱਲ ਨੂੰ ਲੈ ਕੇ ਲਗਾਤਾਰ ਉਹ ਪਾਰਟੀ ਦੇ ਵਿੱਚ ਪਾਰਟੀ ਪੱਧਰ ਦੇ ਉੱਤੇ ਨੁਮਾਇੰਦਗੀ ਦੇਣ ਦੀ ਗੱਲ ਹੋਵੇ ਜਾਂ ਫਿਰ ਉਹਨਾਂ ਲੋਕਾਂ ਦੀ ਆਵਾਜ਼ ਚੁੱਕਣ ਦੇ ਲਈ ਜੋ ਚੀਜ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ ਹਨ ਪਾਰਟੀ ਦੇ ਵਿੱਚ, ਉਸ ਨੂੰ ਲੈ ਕੇ ਉਹ ਲਗਾਤਾਰ ਬੋਲਦੇ ਨਜ਼ਰ ਆ ਰਹੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।